ਜੋ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਆਦੇਸ਼ ਹੈ, ਉਹਦੇ ਤਹਿਤ ਜਿਹੜੀ ਡੈਮੋਲੀਸ਼ਨ ਡਰਾਈਵ ਦੇ ਉੱਤੇ ਆਪਾਂ ਮਕਬੂਲਪੁਰੇ ਏਰੀਏ 'ਚ ਖੜੇ ਆ, ਇਹ ਗੁਰਮੀਤ ਸਿੰਘ ਨਾਮ ਦਾ ਇੱਕ ਬੜਾ ਨੋਟੋਰੀਅਸ ਸਮਗਲਰ ਹੈ, ਜਿਹੜਾ ਕਿ ਇਸ ਟਾਈਮ ਜੇਲ੍ਹ 'ਚ ਲੌਜਡ ਹੈ। ਕਮਰਸ਼ੀਅਲ ਕੁਆਂਟੀਟੀ ਦਾ ਉਹਦੇ ਖਿਲਾਫ ਕੇਸ ਦਰਜ ਹੈ ਐਸਐਸਓਸੀ ਮੋਹਾਲੀ ਵੱਲੋਂ। ਇਸ ਤੋਂ ਇਲਾਵਾ ਦੋ ਉਹਦੇ ਖਿਲਾਫ ਹੋਰ ਐਨਡੀਪੀਐਸ ਦੇ ਕੇਸ ਦਰਜ ਨੇ ਮਕਬੂਲਪੁਰਾ ਔਰ ਸੁਲਤਾਨਵਿੰਡ ਦੇ ਵਿੱਚ। ਤੋ ਇਹਦੇ 'ਚ ਕਾਰਪੋਰੇਸ਼ਨ ਕਮਿਸ਼ਨਰ ਵੱਲੋਂ ਜਿਹੜੇ ਆਰਡਰ ਕੀਤੇ ਗਏ, ਉਹ 'ਚ ਪੁਲਿਸ ਫੋਰਸ ਅਸੀਂ ਮੁਹੱਈਆ ਕੀਤੀ ਗਈ ਹੈ। ਇਹਦੇ ਨਾਲ ਬੜਾ ਸਟਰੋਂਗ ਮੈਸੇਜ ਜਾ ਰਿਹਾ, ਸਪੈਸ਼ਲੀ ਇਹ ਮਕਬੂਲਪੁਰਾ ਬੜਾ ਸਾਡਾ ਹੌਟ ਸਪੌਟ ਏਰੀਆ ਮੰਨਿਆ ਗਿਆ। ਤੋ ਇੱਥੋਂ ਦੇ ਲੋਕਾਂ ਨੇ ਵੀ ਇਹਨੂੰ ਬੜਾ ਐਪਰੀਸ਼ੀਏਟ ਕੀਤਾ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਇਸ ਮੁਹਿੰਮ ਦੇ ਵਿੱਚ ਪੁਲਿਸ ਦਾ। ਉਸੇ ਕਰਕੇ ਅਸੀਂ ਇਹ ਕਾਮਯਾਬੀ ਹਾਸਲ ਕਰ ਸਕੇ ਹਾਂ ਔਰ ਅੱਗੇ ਵੀ ਇਹ ਮੁਹਿੰਮ ਇਸੇ ਉਤਸ਼ਾਹ ਨਾਲ, ਇਸੇ ਲਗਨ ਨਾਲ ਸਾਡੀ ਪੁਲਿਸ ਫੋਰਸ ਦੇ ਆਫੀਸਰ ਅਸੀਂ ਅੱਗੇ ਲੈ ਕੇ ਜਾਵਾਂਗੇ। ਇਸ ਤੋਂ ਇਲਾਵਾ ਮੈਂ ਤੁਹਾਡੇ ਨਾਲ ਇਹ ਵੀ ਸ਼ੇਅਰ ਕਰਨਾ ਚਾਹੁੰਦਾ ਕਿ ਨਸ਼ੇ ਦੀ ਸਕੇਅਰਸਿਟੀ ਹੋਈ ਹੈ, ਜਿਹਦੇ ਨਾਲ ਕਿ ਜਿਵੇਂ ਕੱਲ੍ਹ ਹੀ ਸਾਡੇ ਇੱਕ ਨੌਜਵਾਨ ਲੜਕਾ ਤੇ ਲੜਕੀ, ਉਹਨਾਂ ਨੂੰ ਬੜੀ ਪ੍ਰੋਬਲਮ ਆਈ ਸੀ ਵਿਡਰਾਲ ਦੀ, ਕਿਉਂਕਿ ਉਹ ਕਹਿੰਦੇ ਨਸ਼ਾ ਸਾਨੂੰ ਹੁਣ ਮਿਲ ਨਹੀਂ ਰਿਹਾ। ਉਹ ਵੀ ਮਕਬੂਲਪੁਰ ਏਰੀਏ ਦੇ ਸੀ। ਤਾਂ ਇਮੀਡੀਏਟਲੀ ਸਾਡੀ ਪੁਲਿਸ ਫੋਰਸ ਦੇ ਆਫੀਸਰ ਉੱਥੇ ਗਏ ਔਰ ਉਹਨਾਂ ਨੂੰ ਹਮਦਰਦੀ ਨਾਲ ਲਿਜਾ ਕੇ ਅਸੀਂ ਦਾਖਲ ਕਰਾਇਆ ਨਸ਼ਾ ਛੁਡਾਊ ਕੇਂਦਰ ਦੇ ਵਿੱਚ। ਮੈਂ ਪੁਲਿਸ ਆਪਣੇ ਆਫੀਸਰ ਨੂੰ ਸਾਰਿਆਂ ਨੂੰ ਡਾਇਰੈਕਸ਼ਨ ਵੀ ਦਿੱਤੀ ਹੈ ਕਿ ਉਹਨਾਂ ਨੂੰ ਅਸੀਂ ਬਤੌਰ ਪੇਸ਼ੈਂਟ ਬੜੇ ਹਮਦਰਦੀ ਨਾਲ ਡੀਲ ਕਰਨਾ, ਜਿਹੜਾ ਨਸ਼ਾ ਦੇ ਮਾਰ 'ਚ ਵਿਚਾਰੇ ਆਏ ਹੋਏ ਨੇ, ਤੇ ਉਹਨਾਂ ਨੂੰ ਅਸੀਂ ਉਹਦਾ ਇਲਾਜ ਵੀ ਨਾਲ ਨਾਲ ਕਰਾਉਣਾ। ਸੋ ਉਹ ਮੁਹਿੰਮ ਵੀ ਸਾਡੀ ਇਹਦੇ ਨਾਲ ਨਾਲ ਜਾਰੀ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਕਾਮਯਾਬੀ ਮਿਲੀ ਹੈ। ਸੋ ਮੈਂ ਸਮਝਦਾ ਕਿ ਬਹੁਤ ਵਧੀਆ ਇਹਦੇ 'ਚ ਕਾਰਗੁਜ਼ਾਰੀ ਰਹੀ ਹੈ।